ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜੇ ਗੱਲ ਕਰੀਏ ਤਾਂ ਫੋਨ ਇੱਕ ਬਹੁਤ ਹੀ ਇੰਪੋਰਟੈਂਟ ਸਾਧਨ ਹੈ, ਬਹੁਤ ਹੀ ਇੰਪੋਰਟੈਂਟ ਗੈਜਟ ਹੈ, ਜਿਹਦੇ ਨਾਲ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨਾਲ, ਆਪਣੇ ਸਕੇ ਸੰਬੰਧੀਆਂ ਨਾਲ, ਆਪਣੇ ਮਿੱਤਰਾਂ ਨਾਲ, ਆਪਣੇ ਦੋਸਤਾਂ ਨਾਲ ਸੰਪਰਕ ਵਿੱਚ ਰਹਿੰਦੇ ਹੋ। ਪਰ ਕੀ ਤੁਸੀਂ ਕਦੀ ਇਹ ਸੋਚ ਸਕਦੇ ਹੋ ਕਿ ਫੋਨ ਕਿਸੇ ਦੇ ਕਾਲ ਦਾ ਕਾਰਨ ਵੀ ਬਣ ਸਕਦਾ? ਮੈਂ ਇਹ ਗੱਲ railway track ਦੇ ਨੇੜੇ ਖੜ੍ਹੇ ਹੋ ਕੇ ਕਿਉਂ ਕਹਿ ਰਿਹਾ? ਕਿਉਂਕਿ ਇੱਕ ਬੱਚੀ, ਸਤਾਰਾਂ ਸਾਲਾ ਬੱਚੀ, ਜੋ ਕਿ ਫੋਨ 'ਤੇ ਗੱਲ railway track 'ਤੇ ਜਾ ਰਹੀ ਸੀਗੀ, ਉਸ ਦੀ ਜਿਹੜੀ ਆ ਮੌਤ ਹੋਣ ਦੀ ਗੱਲ ਸਾਡੇ ਤੱਕ ਪਹੁੰਚੀ ਹੈ। ਇਸ ਸਮੇਂ ਅਸੀਂ ਨਵਾਂਸ਼ਹਿਰ ਦੇ railway track ਦੇ ਕੋਲ ਮੌਜੂਦ ਹਾਂ, ਪਰ ਇਹ ਘਟਨਾ ਜਿਹੜੀ ਆ ਇਹ ਜਲੰਧਰ ਤੋਂ ਸਾਹਮਣੇ ਆ ਰਹੀ ਹੈ ਔਰ ਜਿਹੜੀ ਲੜਕੀ ਉਹ ਪਿੰਡ ਛੋਕਰਾਂ ਦੀ ਸੀਗੀ। ਮ੍ਰਿਤਕਾ ਦਾ ਨਾਮ ਜੈਸਮੀਨ ਦੱਸਿਆ ਜਾ ਰਿਹਾ, ਉਸਦੇ ਪਿਤਾ ਦਾ ਨਾਮ ਬਲਜਿੰਦਰ ਕੁਮਾਰ ਦੱਸਿਆ ਜਾ ਰਿਹਾ। ਬੜੀ ਮਾਯੂਸੀ ਭਰਪੂਰ ਇਹ ਖਬਰ ਹੈ। ਜਦ ਖਬਰ ਸੁਣਦੇ ਹਾਂ, ਤੁਹਾਡੇ ਤੱਕ ਪੇਸ਼ ਕਰ ਰਹੇ ਹਾਂ, ਤਾਂ ਹਿਰਦੇ ਦੇ ਇੱਕ ਤਰੀਕੇ ਦੀ ਸੱਟ ਵੱਜਦੀ ਹੈ ਔਰ ਮੈਂ ਉਹਨਾਂ ਮਾਪਿਓ ਬਾਰੇ ਸੋਚਦਾ ਜਿਨ੍ਹਾਂ ਦੀ ਇਹ ਬੱਚੀ ਦੀ ਜਾਨ ਗਈ ਹੈ ਕਿ ਉਹਨਾਂ ਦਿਲ ਤੇ ਕੀ ਬੀਤਦੀ ਹੋਵੇਗੀ, ਕਿਉਂਕਿ ਇੱਕ ਜਿਹੜਾ ਪਰਿਵਾਰ ਹੈ ਬੜੇ ਹੀ ਚਾਵਾਂ ਨਾਲ, ਬੜੇ ਹੀ ਲਾਡਾਂ ਨਾਲ ਆਪਣੇ ਧੀਆਂ ਪੁੱਤ ਨੂੰ ਜਵਾਨ ਕਰਦਾ ਹੈ ਤਾਂ ਜੋ ਉਹਨਾਂ ਦਾ ਭਵਿੱਖ ਬਹੁਤ ਸੋਹਣਾ ਹੋ ਸਕੇ। ਇਸ ਲਈ ਉਹਨਾਂ ਨੂੰ ਦੂਰ ਦਰਾਡੇ ਵੀ ਕਈ ਵੇਲੇ ਪੜ੍ਹਨ ਲਈ ਭੇਜਦਾ, ਪਰ ਜਦ ਇੱਦਾਂ ਦੇ ਹਾਦਸੇ ਹੋ ਜਾਂਦੇ ਆ ਤਾਂ ਮਾਂ ਪਿਓ ਦਾ ਜਿਹੜਾ ਹਿਰਦਾ ਵਲੂੰਧਰਿਆ ਜਾਂਦਾ। ਔਰ ਸਾਥੀਓ, ਕੋਈ ਸੋਚ ਵੀ ਨਹੀਂ ਸਕਦਾ ਕਿ ਫੋਨ ਦੀ ਵਰਤੋਂ ਜਦੋਂ ਆਪਾਂ ਕਰਦੇ, ਕਿਉਂਕਿ ਹਰ ਰੋਜ਼ ਹਰ ਇੱਕ ਵਿਅਕਤੀ ਤਕਰੀਬਨ ਫੋਨ ਦੀ ਵਰਤੋਂ ਕਰਦਾ। ਕਦੀ ਕੋਈ ਸੋਚਦਾ ਨਹੀਂ ਕਿ ਫੋਨ ਦੀ ਵਰਤੋਂ ਕਰ ਰਹੇ ਹਾਂ ਤਾਂ ਉਸ ਦੇ ਨਾਲ ਹਾਦਸਾ ਵੀ ਹੋ ਜਾਏਗਾ। ਜਿਵੇਂ ਤੁਸੀਂ ਉਹ ਦਿਖਾ ਦਿਓ ਪਿੱਛੇ ਵੀ, ਜੇ ਬੱਚਾ ਆ ਰਿਹਾ, ਟਰੈਕ 'ਤੇ ਹੀ ਚੱਲ ਕੇ ਆ ਰਿਹਾ, ਤਾਂ ਕਈ ਵੇਲੇ ਛੋਟੀਆਂ ਛੋਟੀਆਂ ਅਣਗਹਿਲੀਆਂ, ਛੋਟੀਆਂ ਛੋਟੀਆਂ ਲਾਪਰਵਾਹੀਆਂ ਬਹੁਤ ਵੱਡੇ ਹਾਦਸੇ ਨੂੰ ਸੱਦਾ ਦੇ ਦਿੰਦੇ ਆ। ਇਸੇ ਤਰੀਕੇ ਦੱਸਿਆ ਜਾ ਰਿਹਾ ਕਿ ਸ਼ੋਕਰਾ ਪਿੰਡ ਦੀ ਜਿਹੜੀ ਲੜਕੀ ਜੈਸਮੀਨ ਜੋ ਮ੍ਰਿਤਕਾ ਹੈ, ਉਹਦੀ ਸਹੇਲੀਆਂ ਦੇ ਕਹਿਣ ਦੇ ਅਨੁਸਾਰ ਰੋਜ਼ ਨਵਾਂਸ਼ਹਿਰ ਤੋਂ ਬੱਸ ਵਿੱਚ ਜਲੰਧਰ ਕਾਲਜ ਪੜ੍ਹਨ ਆਉਂਦੀ ਸੀ, ਖਾਲਸਾ ਕਾਲਜ ਪੜ੍ਹਨ ਆਉਂਦੀ ਸੀਗੀ ਔਰ ਬੱਸ ਅੱਡੇ ਦੇ ਨਾਲ ਜਿਹੜਾ ਫਲਾਈਓਵਰ ਹੈ ਉਹਦੇ ਹੇਠਾਂ ਤੋਂ ਇੱਕ ਟਰੈਕ ਜਾਂਦਾ, railway track ਜਾਂਦਾ, ਹਾਲਟ railway track ਕਹਿੰਦੇ ਆ, ਜੋ ਕਿ ਖਾਲਸਾ ਕਾਲਜ ਤੱਕ ਜਾਂਦਾ। ਤੇ ਉਹ ਲੜਕੀ ਰੋਜ਼ਾਨਾ ਉਹਦੀ ਸਹੇਲੀਆਂ ਦੇ ਕਹਿਣ ਦੇ ਮੁਤਾਬਕ ਉਸੇ ਟਰੈਕ ਤੋਂ ਕਾਲਜ ਆਉਂਦੀ ਸੀ ਤੇ ਉਸੇ ਟਰੈਕ ਤੋਂ ਕਾਲਜ ਨੂੰ ਵਾਪਸ ਜਾਂਦੀ ਸੀਗੀ। ਨਾਲ ਦੇ ਬੱਚੇ ਨੂੰ ਕਹਿ ਦਿੰਦੇ ਨੇ, ਪੁੱਤ ਟਰੈਕ ਤੇ ਨਹੀਂ ਚੱਲਣਾ, ਥੋੜ੍ਹਾ ਪਿੱਛੇ ਹੋ ਜਾਓ, ਟਰੈਕ ਤੇ ਨਹੀਂ ਚੱਲਣਾ ਮੇਰਾ ਪੁੱਤ। ਤਾਂ ਇਸੇ ਤਰੀਕੇ ਉਹ ਜਿਹੜੀ ਲੜਕੀ ਆ, ਦੱਸਿਆ ਜਾ ਰਿਹਾ ਕਿ ਉਹ ਟਰੈਕ ਤੇ ਆ ਰਹੀ ਸੀਗੀ ਤੇ ਫੋਨ ਤੇ ਗੱਲ ਕਰ ਰਹੀ ਸੀ ਕਿਸੇ ਨਾਲ ਔਰ ਆਲੇ ਦੁਆਲੇ ਜਿਹੜੇ ਮੌਕੇ ਤੇ ਲੋਕ ਮੌਜੂਦ ਸੀਗੇ ਉਹਨਾਂ ਨੇ ਉਹਨੂੰ ਕਿਹਾ ਵੀ ਕਿ ਪਿੱਛੋਂ ਆਵਾਜ਼ਾਂ ਵੀ ਮਾਰੀਆਂ ਕਿ ਟ੍ਰੇਨ ਆ ਰਹੀ ਹੈ, ਟ੍ਰੇਨ ਆ ਰਹੀ ਹੈ ਦੂਜੇ ਪਾਸਿਓਂ, ਪਰ ਲੜਕੀ ਦਾ ਧਿਆਨ ਨਹੀਂ ਗਿਆ। ਔਰ ਦੱਸਿਆ ਇਹ ਵੀ ਜਾ ਰਿਹਾ ਕਿ ਜਿਹੜਾ ਡਰਾਈਵਰ ਸੀਗਾ ਟ੍ਰੇਨ ਦਾ ਉਹਨੇ ਹਾਰਨ ਵੀ ਵਜਾਏ, ਪਰ ਲੜਕੀ ਜਿਹੜੀ ਆ ਉਹ ਟ੍ਰੇਨ ਦੇ ਜਿਹੜੀ ਹੇਠਾਂ ਆ ਜਾਂਦੀ ਹੈ ਔਰ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਹ ਟ੍ਰੇਨ ਦਾ ਨੰਬਰ ਸੋਲਾਂ ਨੌ ਸੌ ਬਾਰਾਂ ਦੱਸਿਆ ਜਾ ਰਿਹਾ। ਉਸ ਤੋਂ ਬਾਅਦ ਖਾਲਸਾ ਕਾਲਜ ਤੱਕ ਗੱਲ ਪਹੁੰਚਦੀ ਹੈ ਔਰ ਖਾਲਸਾ ਕਾਲਜ ਦੇ ਜਿਹੜਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਜੇ ਆਰ ਪੀ ਜਿਹੜਾ ਥਾਣਾ ਉੱਥੇ ਇਨਫੋਰਮ ਕੀਤਾ ਜਾਂਦਾ, ਏ ਐਸ I ਹੀਰਾ ਮੌਕੇ ਤੇ ਪਹੁੰਚਦੇ ਆ, ਪ੍ਰੋਫੈਸਰ ਜਿਹੜੇ ਆ ਉਹ ਮੌਕੇ ਤੇ ਪਹੁੰਚਦੇ ਆ, ਉਹਨਾਂ ਵੱਲੋਂ ਲੜਕੀ ਦੀ ਸ਼ਨਾਖਤ ਕੀਤੀ ਜਾਂਦੀ ਹੈ, ਮ੍ਰਿਤਕਾ ਦੀ ਸ਼ਨਾਖਤ ਕੀਤੀ ਜਾਂਦੀ ਆ ਤੇ ਉਸ ਦੇ ਘਰਦਿਆਂ ਨੂੰ ਵੀ ਸੂਚਿਤ ਕੀਤਾ ਜਾਂਦਾ। ਪੁਲਿਸ ਵੱਲੋਂ ਮੌਕੇ ਤੇ ਮੌਜੂਦ ਲੋਕਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ ਔਰ ਪੋਸਟਮਾਰਟਮ ਤੋਂ ਬਾਅਦ ਜਿਹੜੀ ਲਾਸ਼ ਆ ਉਹ ਵਾਰਸਾਂ ਹਵਾਲੇ ਕਰ ਦਿੱਤੀ ਜਾਂਦੀ ਹੈ। ਮੌਕੇ ਤੇ ਉੱਥੇ ਇਹ ਵੀ ਗੱਲ ਚੱਲੀ ਕਿ ਜੇਕਰ ਮ੍ਰਿਤਕਾ ਜੈਸਮੀਨ ਉਹਦੇ ਨਾਲ ਉਹਦੀ ਸਹੇਲੀਆਂ ਹੁੰਦੀਆਂ ਤਾਂ ਸ਼ਾਇਦ ਉਹਦੀ ਜਾਨ ਬਚ ਜਾਂਦੀ, ਕਿਉਂਕਿ ਉਹ ਇਕੱਲੀ ਸੀ ਤੇ ਫੋਨ ਵਿੱਚ ਵਿਅਸਤ ਹੋ ਗਈ, ਉਹਦਾ ਧਿਆਨ ਨਹੀਂ ਗਿਆ, ਆਲੇ ਦੁਆਲੇ ਲੋਕੀ ਉਹਨੂੰ ਆਵਾਜ਼ਾਂ ਮਾਰ ਰਹੇ ਆ, ਪਿੱਛੋਂ ਡਰਾਈਵਰ ਜਿਹੜਾ ਟ੍ਰੇਨ ਦਾ ਹਾਰਨ ਮਾਰਿਆ ਉਹਦਾ ਧਿਆਨ ਨਹੀਂ ਗਿਆ। ਜੇਕਰ ਉਹਦਾ ਧਿਆਨ ਚਲੇ ਜਾਂਦਾ ਤਾਂ ਸ਼ਾਇਦ ਉਹ ਬਚ ਜਾਂਦੀ।
ਹੋਣੀ ਨੂੰ ਕੁਝ ਹੋਰ ਮਨਜ਼ੂਰ ਸੀ, ਲੇਕਿਨ ਲੋਕ ਇਹ ਗੱਲ ਕਰ ਰਹੇ ਆ ਕਿ ਜੇਕਰ ਜੈਸਮੀਨ ਦੇ ਨਾਲ ਉਹਦੀਆਂ ਸਹੇਲੀਆਂ ਹੁੰਦੀਆਂ, ਦੋ ਤਿੰਨ ਸਹੇਲੀਆਂ ਹੁੰਦੀਆਂ, ਤਾਂ ਉਹ ਉਹਨੂੰ ਜ਼ਰੂਰ ਅਵੇਅਰ ਕਰ ਦਿੰਦੇ ਕਿ ਆਪਣਾ ਫੋਨ ਬੰਦ ਕਰ ਲਾ, ਲੋਕ ਸਾਨੂੰ ਆਵਾਜ਼ਾਂ ਮਾਰ ਰਹੇ ਆ, ਪਿੱਛੋਂ ਜਿਹੜੀ ਟ੍ਰੇਨ ਆ ਉਹ ਕਾਫੀ ਰਫ਼ਤਾਰ ਨਾਲ ਆ ਰਹੀ ਆ, ਟ੍ਰੇਨ ਦਾ ਜਿਹੜਾ ਡਰਾਈਵਰ ਉਹ ਵੀ ਹਾਰਨ ਮਾਰਿਆ। ਮਤਲਬ ਕਹਿਣ ਦਾ ਇਹ ਆ ਕਿ ਨਿਚੋੜ ਇਹ ਆ ਕਿ ਜੇਕਰ ਜੈਸਮੀਨ ਦੇ ਨਾਲ ਕੱਲ੍ਹ ਉਹਦੀਆਂ ਦੋ ਜਾਂ ਤਿੰਨ ਸਹੇਲੀਆਂ ਹੁੰਦੀਆਂ ਜਾਂ ਇੱਕ ਹੋਰ ਸਹੇਲੀ ਹੁੰਦੀ ਤਾਂ ਉਹਦੀ ਜਾਨ ਬਚ ਸਕਦੀ ਸੀ। ਪਰ ਸਾਥੀਓ, ਮੈਂ ਉਸ ਪਿਓ ਬਾਰੇ ਸੋਚਦਾ ਜਿਹਨੇ ਪਤਾ ਨਹੀਂ ਕਿੰਨੇ ਚਾਵਾਂ ਨਾਲ ਸਵੇਰੇ ਧੀ ਨੂੰ ਕਾਲਜ ਭੇਜਿਆ ਹੋਣਾ, ਧੀ ਦੀ ਕਾਲਜ ਐਡਮਿਸ਼ਨ ਕਰਾਈ ਹੋਣੀ ਆ। ਜਦ ਕੱਲ੍ਹ ਸਵੇਰੇ ਕਾਲਜ ਧੀ ਨੂੰ ਭੇਜਿਆ ਹੋਣਾ, ਪਤਾ ਨਹੀਂ ਕਿੰਨੇ ਚਾਅ ਹੋਣੇ ਆ, ਕਿੰਨੇ ਚਾਵਾਂ ਨਾਲ ਧੀ ਨੂੰ ਭੇਜਿਆ ਹੋਣਾ, ਪਰ ਇਹ ਨਹੀਂ ਪਤਾ ਹੋਣਾ ਕਿ ਕੁਝ ਕੁ ਘੰਟਿਆਂ ਬਾਅਦ, ਕੁਝ ਕੁ ਸਮੇਂ ਬਾਅਦ ਜਿਹੜੀ ਕਾਲ ਆ ਜਾਏਗੀ। ਦੱਸਿਆ ਜਾ ਰਿਹਾ, ਕਿਉਂਕਿ ਸਵੇਰੇ ਨੌ ਵਜੇ ਦਾ ਵਾਕਿਆ ਦੱਸਿਆ ਜਾ ਰਿਹਾ ਕਿ ਜਿਹੜੀ ਜਿਹੜਾ ਇਹ ਘਟਨਾ ਘਟ ਜਾਂਦੀ ਆ ਔਰ ਉਸ ਤੋਂ ਬਾਅਦ ਕਾਲਜ ਵੱਲੋਂ ਹੀ ਲੜਕੀ ਦੇ ਮਾਤਾ ਪਿਤਾ ਨੂੰ ਜਿਹੜੀ ਕਾਲ ਕੀਤੀ ਜਾਂਦੀ ਔਰ ਪਿਤਾ ਔਰ ਲੜਕੀ ਦਾ ਮਾਮਾ ਜਿਹੜਾ ਆ ਜਲੰਧਰ ਪਹੁੰਚਦੇ ਆ ਤੇ ਉਹਨਾਂ ਤੇ ਆਪਾਂ ਸਮਝੀਏ ਇਸ ਸਮੇਂ ਕੀ ਬੀਤਦੀ ਹੋਵੇ, ਕਿੰਨਾ ਦੁੱਖ ਦਾ ਸਮਾਂ, ਕਿੰਨਾ ਕਠਿਨ ਸਮਾਂ ਕਿ ਚਾਵਾਂ ਨਾਲ ਜਿਹੜੀ ਜਵਾਨ ਕੀਤੀ ਧੀ ਆ ਉਹ ਇਸ ਤਰੀਕੇ ਜਹਾਨੋਂ ਚਲੇ ਜਾਵੇ ਤਾਂ ਮਨ ਤੇ ਬਹੁਤ ਜਿਹੜੀ ਸੱਟ ਵੱਜਦੀ ਆ। ਪਰ ਅਸੀਂ ਜਿਵੇਂ ਆ ਬੱਚੇ ਨੂੰ ਵੀ ਸੁਚੇਤ ਕੀਤਾ, ਨਾਲ ਦੀ ਨਾਲ ਉਹ ਪਿੱਛੇ ਤੁਸੀਂ ਦੇਖ ਲਓ ਹੋਰ ਵੀ ਲੋਕ ਜਿਹੜੇ ਆ ਉਹ ਟਰੈਕ ਤੇ ਤੁਰੇ ਆ ਰਹੇ ਆ, ਅਣਗਹਿਲੀਆਂ ਕਰ ਲੈਂਦੇ ਆ, ਲਾਪਰਵਾਹੀਆਂ ਕਰ ਲੈਂਦੇ। ਹਾਲਾਂਕਿ ਬੱਚਾ ਤਾਂ ਕਹਿ ਕੇ ਗਿਆ, ਸਿਰ ਮਾਰ ਕੇ ਗਿਆ, ਉਹਨੇ ਗੱਲ ਨੂੰ ਸਮਝਿਆ, ਪਰ ਉਹ ਦੇਖੋ ਕੁਝ ਕੁ ਲੋਕ ਜਿਹੜੇ ਆ ਉਹ ਫਿਰ ਤੁਰੇ ਆ ਰਹੇ ਆ, ਕੋਈ ਇਸ ਗੱਲ ਨੂੰ ਸੀਰੀਅਸਲੀ ਨਹੀਂ ਲੈਂਦਾ। ਉਹ ਪਿੱਛੇ ਵੀ ਦਿਖਾ ਦਿਓ, ਉਹ ਪਿੱਛੇ ਦਿਖਾਓ ਜਿਹੜਾ ਜਗਰਾ, ਉਹ ਜਿਹੜੀਆਂ ਬੱਚੀਆਂ ਦੇਖੋ, ਉਹ ਵੀ ਕੁਝ ਲੜਕੀਆਂ ਨੇ, ਉਹ ਵੀ ਇਸ ਟਰੈਕ ਦੇ ਥਰੂ ਹੀ ਆ ਰਹੀਆਂ। ਇੱਥੇ ਵੀ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਅੱਗੇ ਕਿ ਸਟੇਅਰਸ ਹੋਣੀਆਂ ਚਾਹੀਦੀਆਂ, ਪੌੜੀਆਂ ਹੋਣੀਆਂ ਚਾਹੀਦੀਆਂ, ਨਹੀਂ ਤਾਂ ਇੱਥੇ ਕੋਈ ਘਟਨਾ ਨਾ ਵਾਪਰ ਜਾਵੇ। ਉਹ ਦੇਖੋ, ਤੁਸੀਂ ਦੇਖੋ ਕਬਾੜ ਚੁਗਣ ਵਾਲਾ, ਉਹ ਵੀ ਇਸੇ ਤਰੀਕੇ ਟਰੈਕ 'ਤੇ ਘੁੰਮ ਰਿਹਾ ਤੇ ਪਿੱਛੋਂ ਜੇਕਰ ਟ੍ਰੇਨ ਤੇਜ਼ ਤੇਜ਼ੀ ਨਾਲ ਆ ਜਾਵੇ ਔਰ ਬੰਦਾ ਫੋਨ 'ਤੇ ਲੱਗਿਆ ਹੋਵੇ ਤਾਂ ਕੋਈ ਘਟਨਾ ਵਾਪਰ ਸਕਦੀ ਆ। ਤਾਂ ਛੋਟੀ ਜਿਹੀ ਅਣਗਹਿਲੀ, ਛੋਟੀ ਜਿਹੀ ਲਾਪਰਵਾਹੀ ਬਹੁਤ ਵੱਡੇ ਹਾਦਸੇ ਨੂੰ ਸੱਦਾ ਦੇ ਦਿੰਦੀ ਹੈ। ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ ਕਿ ਰਾਹ ਚੱਲਦੇ ਜਾਂ ਤੁਸੀਂ ਮੋਟਰਸਾਈਕਲ ਜੇ ਚਲਾ ਰਹੇ ਹੋ, ਗੱਡੀ ਚਲਾ ਰਹੇ ਹੋ ਤਾਂ ਫੋਨ ਦੀ ਵਰਤੋਂ ਘੱਟ ਕਰੋ, ਕਿਉਂਕਿ ਸਾਧਨ ਬਹੁਤ ਅੱਛਾ ਹੈ, ਪਰ ਇਹ ਨਾ ਹੋਵੇ ਕਿ ਇਹ ਕਾਲ ਨੂੰ ਸੱਦਾ ਦੇ ਦੇਵੇ।